ਮੈਂ ਗੌਰਵਜੀਤ ਗੋਰਾ, ਵਾਰਡ ਨੰਬਰ 80 ਕਾਉਂਸਲਰ। ਇੱਕ ਬੜਾ ਵਿਵਾਦ ਚੱਲ ਰਿਹਾ ਹੈ ਜਨਕਪੁਰੀ ਡਿਵਾਈਡਰ ਦਾ। ਇੱਕ ਸਾਲ ਤੋਂ ਲਗਾਤਾਰ ਮੈਂ ਲੜਾਈ ਚੱਲ ਰਿਹਾ ਕਰਪਸ਼ਨ ਦੇ ਖਿਲਾਫ। ਜਦੋਂ ਇਹ ਠੇਕੇਦਾਰ ਡੀਬਾਰ ਹੋ ਗਿਆ, ਜਦੋਂ ਐਮਐਲਏ ਸਾਹਿਬ ਅਸ਼ੋਕ ਪ੍ਰੈਸ਼ਰ ਪੱਪੀ ਜੀ ਤੇ ਕਮਿਸ਼ਨਰ ਸਾਹਿਬ ਨੇ ਮਿਲ ਕੇ, ਇੱਕ ਅਖਬਾਰ ਦੇ ਵਿੱਚ ਖਬਰ ਆਈ, ਜਿਹੜਾ ਮੁੱਦਾ ਮੈਂ ਲਗਾਤਾਰ ਚੱਕ ਰਿਹਾ ਸੀ ਕਿ ਇਹ ਠੇਕੇਦਾਰ ਦਾ ਕੰਮ ਗਲਤ ਸਾਬਤ ਹੋਇਆ ਹੈ, ਇਹਨੂੰ ਡੀਬਾਰ ਕਰ ਦਿੱਤਾ ਗਿਆ। ਜੇ ਠੇਕੇਦਾਰ ਡੀਬਾਰ ਕਰ ਦਿੱਤਾ ਗਿਆ ਤੇ ਫਿਰ ਉਹ ਕੰਮ ਕਿਵੇਂ ਕਰ ਰਿਹਾ? ਫਿਰ ਉਹ ਸਾਡੇ ਬੂਟੇ ਕਿਵੇਂ ਮਾਰ ਰਿਹਾ? ਫਿਰ ਉਹ ਇੱਟਾਂ 10 ਸਾਲ ਦਾ ਬੱਚਾ ਕਿਵੇਂ ਤੋੜ ਰਿਹਾ ਡੀਬਾਰ ਦੀਆਂ? ਅੱਜ ਚੀਮਾ ਚੌਂਕ ਦੇ ਵਿੱਚ ਮਿੱਟੀ ਪਾਣ ਆਇਆ, ਸਾਰੇ ਬੂਟੇ ਮਾਰਤੇ। ਚੀਮਾ ਚੌਂਕ ਤੇ ਅਸੀਂ ਲੱਤ ਮਾਰੀ, ਸਾਰੇ ਡਿਵਾਈਡਰ ਹੀ ਟੁੱਟ ਗਿਆ, ਹੱਥਾਂ ਨਾਲ ਡਿਵਾਈਡਰ ਟੁੱਟ ਗਿਆ। ਐਸੇ ਕੰਮ ਨੂੰ ਅਸੀਂ ਕਿਵੇਂ ਪਾਸ ਕਰ ਸਕਦੇ ਹਾਂ ਲੁਧਿਆਣੇ 'ਚ? ਤੇ ਉਹਨੇ ਇੱਕ ਚੋਰ ਠੇਕੇਦਾਰ, ਜਿਹੜੇ ਚਾਚਾ ਭਤੀਜਾ ਦੀ ਜੋੜੀ ਹੈ, ਚੋਰ ਠੇਕੇਦਾਰ ਜਿਹੜੇ ਚਾਚਾ ਭਤੀਜੇ ਦੋਨੋਂ ਨੇ, ਉਹ ਇੱਕ ਵੀਡੀਓ ਪਾ ਰਹੇ ਹੈ, ਕਰਪਸ਼ਨ ਦਾ ਇਲਜ਼ਾਮ ਲਾ ਰਹੇ ਹੈ। ਓ ਬੇਵਕੂਫੋ, ਤੁਹਾਡਾ ਜਿਹੜਾ ਕੰਮ ਹੈ ਉਹ ਜੱਗ ਜ਼ਾਹਰ ਹੈ। ਉਹ ਮੇਰੇ ਕਹਿਣ ਨਾਲ ਤੁਹਾਡੇ ਤੇ ਕੋਈ ਇਲਜ਼ਾਮ ਨਹੀਂ ਲੱਗਣਾ। ਤੁਹਾਡੀ ਇੱਕ ਇੱਕ ਗੱਲ ਦੀ ਵੀਡੀਓ ਜੱਗ ਜ਼ਾਹਰ ਹੈ। ਤੁਸੀਂ ਜਿਹੜਾ ਰੈਸਟੋਰੈਂਟ ਖੋਲ੍ਹਿਆ ਤੇ ਕਸ਼ਮੀਰ ਨਗਰ, ਤੁਹਾਨੂੰ ਲੋਕਾਂ ਨੇ ਮੂੰਹ ਕਾਲਾ ਕਰਕੇ ਭਜਾਇਆ, ਜਿੱਥੇ ਤੁਸੀਂ ਕੁੜੀਆਂ ਮੁੰਡੇ ਛੇੜਦੇ ਸੀ ਰੋਜ਼, ਹਾਲਾਤ ਤੁਹਾਡੇ ਬੁਰੇ ਸੀ। ਤੁਹਾਡੇ ਹੋਟਲਾਂ 'ਚ ਕੀ ਕੰਮ ਚੱਲ ਰਿਹਾ ਹੈ, ਇਹ ਵੀ ਜਲਦੀ ਜਦ ਲੋਕਾਂ ਦੇ ਜੱਗ ਜ਼ਾਹਰ ਹੋਣਾ ਹੈ। ਤੁਸੀਂ ਪਲਾਂਟਾਂ 'ਚ ਕੀ ਕਰ ਰਹੇ ਹੋ, ਇਹ ਵੀ ਜੱਗ ਜ਼ਾਹਰ ਹੋਣਾ ਹੈ। ਤੁਸੀਂ ਚਿੰਤਾ ਨਾ ਕਰੋ, ਇਹ ਪਾਪ ਦੀ ਕਮਾਈ ਕਰਨੀ ਤਾਂ ਬੜੀ ਸੌਖੀ ਹੈ, ਪਰ ਪਚਾਣੀ ਬੜੀ ਔਖੀ ਹੈ। ਇਲਜ਼ਾਮ ਲਗਾਣੇ ਤਾਂ ਬੜੇ ਹੀ ਸੌਖੇ ਹੈ, ਪਰ ਇਲਜ਼ਾਮ ਸਾਬਤ ਕਰਨੇ ਬੜੇ ਔਖੇ ਹੈ। ਤੁਹਾਡੇ ਇਲਜ਼ਾਮ ਦਾ ਸਾਬਤ ਪਹਿਲਾਂ ਆਸ਼ੂ ਜੀ ਨੇ ਕੀਤੇ, ਜਿਹੜੇ ਮਾਨਯੋਗ ਸਾਬਕਾ ਮੰਤਰੀ ਜੀ ਨੇ ਤੁਹਾਨੂੰ ਡੀਬਾਰ ਕੀਤਾ ਸ਼ਹੀਦ ਭਗਤ ਸਿੰਘ ਨਗਰ 2020 ਦੇ ਵਿੱਚ। 19 ਨੂੰ ਤੁਹਾਡਾ ਰੌਲਾ ਪਿਆ, 20 ਦੇ ਵਿੱਚ ਤੁਹਾਨੂੰ ਡੀਬਾਰ ਕਰ ਦਿੱਤਾ ਗਿਆ, ਤੁਸੀਂ ਉੱਥੇ ਵੀ ਕੰਮ ਗਲਤ ਕੀਤਾ। ਫਿਰ ਮਾਨਯੋਗ ਤੁਸੀਂ ਬੱਗਾ ਜੀ ਦੇ ਏਰੀਏ ਦੇ ਵਿੱਚ ਵੀ ਕੰਮ ਗਲਤ ਕੀਤਾ, ਤੁਹਾਨੂੰ ਉੱਥੇ ਵੀ ਡੀਬਾਰ ਕਰ ਦਿੱਤਾ ਗਿਆ। ਤੁਸੀਂ ਫਿਰ ਸੈਂਟਰ ਹਲਕੇ 'ਚ ਆਏ, ਤੁਹਾਨੂੰ ਇੱਥੇ ਵੀ ਡੀਬਾਰ ਕਰ ਦਿੱਤਾ ਗਿਆ। ਤੁਹਾਨੂੰ ਤਿੰਨ ਤਿੰਨ ਚਾਰ ਚਾਰ ਵਾਰ, ਮੈਂ 3-4 ਸਾਲਾਂ ਦੇ ਵਿੱਚ ਤੁਸੀਂ ਡੀਬਾਰ ਹੋ ਚੁੱਕੇ ਹੋ। ਤੁਸੀਂ ਕੋਈ ਪਹਿਲੀ ਵਾਰ ਨਹੀਂ ਹੋਇਆ, ਕਿਉਂਕਿ ਤੁਹਾਨੂੰ ਆਦਤ ਪੈ ਗਈ ਹੈ ਕਰੋੜ ਰੁਪਏ ਦਾ ਕੰਮ 10 ਲੱਖ ਦੇ ਵਿੱਚ ਕਰਨ ਦੀ। ਬਾਅਦ ਚ ਡੀਬਾਰ ਹੋ ਜਾਓ, ਬਾਅਦ ਚ ਪੈਰੀਂ ਪੂਰੀ ਹੱਥ ਲਾ ਕੇ ਆਪਣੀ ਫਾਈਲਾਂ ਪਾਸ ਕਰਾ ਲਓ। ਜੋ ਐਸਡੀਓ ਸਾਹਿਬ ਨੇ ਤੁਹਾਨੂੰ ਲਿਖ ਕੇ ਚਿੱਠੀਆਂ ਪਾਈਆਂ, ਤੁਹਾਡਾ ਕੰਮ ਗਲਤ ਹੈ, ਉਹ ਸਾਰੇ ਰਿਕਾਰਡ ਮੇਰੇ ਕੋਲ ਹੈ। ਆਪਣੇ ਆਪ ਨੂੰ ਬਚਾਉਣ ਵਾਸਤੇ ਤੁਸੀਂ ਮੇਅਰ ਤੇ ਕਮਿਸ਼ਨਰ ਦਾ ਸਹਾਰਾ ਲੈ ਰਹੇ ਹੋ। ਮੈਂ ਤਾਂ ਸ਼ਰੇਆਮ ਇਹ ਗੱਲ ਕਹਿ ਰਿਹਾ, ਮੇਅਰ ਸਾਹਿਬ ਦੀ ਮਿਲੀ ਭੁਗਤ ਤੋਂ ਬਗੈਰ ਤੇਰੀ ਬਦਮਾਸ਼ੀ ਨਹੀਂ ਚੱਲ ਸਕਦੀ। ਤੂੰ ਮੇਅਰ ਸਾਹਿਬ ਦਾ ਪਿੱਠੂ ਬਣ ਜਾ, ਜਾਂ ਤੈਨੂੰ ਕੌਣ ਸਲਾਹ ਦੇ ਰਿਹਾ ਹੈ, ਜਿਹੜਾ ਕਿਸੇ ਵੀ ਪਾਰਟੀ ਚੋਂ, ਮੈਂ ਉਹਦਾ ਨਾਂ ਵੀ ਜਾਣਦਾ। ਤੂੰ ਚਿੰਤਾ ਨਾ ਕਰ, ਕਿਉਂਕਿ ਜਿਹੜੇ ਤੂੰ ਕਰਮ ਕਰ ਰਿਹਾ, ਤੇਰਾ ਬਚਣਾ ਬਹੁਤ ਔਖਾ ਹੈ। ਜਲਦੀ ਤੈਨੂੰ ਕੱਲ ਸੋਮਵਾਰ ਨੂੰ ਹਾਈ ਕੋਰਟ ਦੇ ਵਿੱਚ ਮਿਲਣ ਲਈ ਤਿਆਰ ਹੋ ਜਾ। ਮਾਨਹਾਨੀ ਦਾ ਪਰਚਾ, ਜਿਹੜਾ ਤੂੰ ਆਪਣੇ ਹੀ ਚੈਨਲ ਤੋਂ ਇੰਟਰਵਿਊ ਕਰ ਰਿਹਾ, ਬਿਨਾਂ ਵਰਸ਼ਨ ਤੋਂ ਉਹ ਵੀਡੀਓ ਚਲਾ ਰਿਹਾ, ਉਹ ਚੈਨਲ ਤੂੰ ਬੰਦ ਹੋਣ ਲਈ ਤਿਆਰ ਹੋ ਜਾ। ਜਿਹੜੇ ਤੇਰੇ ਹੋਟਲਾਂ ਦੇ ਵਿੱਚ ਗੰਦੇ ਕੰਮ ਚੱਲ ਰਹੇ ਆ, ਉਹ ਬੰਦ ਕਰਾਉਣ ਦੇ ਵਿੱਚ ਤਿਆਰ ਹੋ ਜਾ। ਜਿਹੜੇ ਤੂੰ ਗਲਤ ਪਲਾਂਟ ਚਲਾ ਰਿਹਾ, ਉਹ ਵੀ ਬੰਦ ਕਰਾਉਣ ਲਈ ਤਿਆਰ ਹੋ ਜਾ। ਤੂੰ ਅਕਾਲੀ ਦਲ ਦੇ ਰਾਜ ਦੇ ਵਿੱਚ ਜੋ ਕੀਤਾ ਹੋਇਆ, ਉਹ ਲੋਕੀ ਸਭ ਜਾਣਦੇ ਆ। ਅੱਜ ਅਕਾਲੀ ਦਲ ਨੂੰ ਭੁੱਲ ਗਿਆ? ਅਕਾਲੀ ਦਲ ਦੇ ਵਿੱਚ ਹੋ ਕੇ ਤੂੰ ਚੋਰ ਠੇਕੇਦਾਰ ਰੋਜ਼ ਦੇ ਸਰਕਾਰ ਦੇ ਖਿਲਾਫ ਬੋਲਦਾ ਹੈ। ਅੱਜ ਤੇਰੇ ਸਿਰ ਤੇ ਪਈ ਤੇ ਮੇਅਰ ਦੇ ਪੈਰਾਂ 'ਚ ਜਾ ਕੇ ਬਹਿ ਗਿਆ। ਅੱਜ ਤੂੰ ਉਹਨਾਂ ਦੇ ਕਹਿਣ ਤੇ, ਕਿਉਂਕਿ ਤੇਰੇ ਤੇ ਕਰਪਸ਼ਨ ਸਾਬਤ ਹੋ ਗਈ, ਤੂੰ ਮੇਰੇ ਖਿਲਾਫ ਬੋਲ ਕੇ ਤੈਨੂੰ ਲੱਗਦਾ ਮੇਅਰ ਸਾਹਿਬ ਤੈਨੂੰ ਛੱਡ ਦੇਣਗੇ? ਕਿਸੇ ਹਾਲਾਤ 'ਚ ਮੇਅਰ ਤੈਨੂੰ ਨਹੀਂ ਛੱਡ ਸਕਦੀ, ਕਿਉਂਕਿ ਮੈਂ ਹਾਈ ਕੋਰਟ ਜਾ ਰਿਹਾ। ਮੇਰੇ ਲਿਖ ਕੇ ਲੈ ਲੈ, ਕੱਲ ਕੋਰਟ ਦੇ ਵਿੱਚ ਜਵਾਬ ਦੇਣ ਲਈ ਤੂੰ ਤਿਆਰ ਹੋ ਜਾ। ਇਹ ਸਾਰੀ ਗੱਲ ਇੰਸਪੈਕਸ਼ਨ ਇਹ ਕੋਰਟ ਸਾਬਤ ਕਰੇਗਾ, ਕਿਉਂਕਿ 10 ਸਾਲ ਦਾ ਬੱਚਾ ਦਾ ਦੀਵਾਰਾਂ ਤੋੜ ਰਿਹਾ। ਹਰ ਜਗ੍ਹਾ ਤੇਰੀ ਡਿਵਾਈਡਰ ਗਲਤ ਹੋ ਗਏ, ਬੂਟੇ ਤੂੰ ਮਾਰਤੇ, ਤੇਰੇ ਬਿੱਲ ਕਿੱਥੋਂ ਪਾਸ ਹੋ ਜਾਣੇ ਆ? ਤੂੰ ਜਿਹਦੇ ਮਰਜ਼ੀ ਪੈਰਾਂ 'ਚ ਬਹਿ ਜਾ, ਚਮਚਾਗਿਰੀ ਕਰ ਲੈ, ਲੇਕਿਨ ਚੋਰ ਤੇ ਚੋਰੀ ਨਹੀਂ ਲੁਕ ਸਕਦੀ। ਉਸ ਤੋਂ ਬਾਅਦ 1.25 ਲੱਖ ਇੱਟ ਦਾ ਜ਼ਖੀਰਾ ਲਿਆਂਦਾ ਤੂੰ ਵਿਪਨ ਢਾਬੇ ਦੇ ਬਾਹਰ। ਜੇ ਤੂੰ ਸਹੀ ਸੀ, ਉਹ ਮੇਰੇ ਕੋਲ ਵੀਡੀਓ ਹੈ, ਉਹ 1.25 ਲੱਖ ਇੱਟ ਤੂੰ ਵਾਪਸ, ਕੰਟੇਨਰ ਹੀ ਵਾਪਸ ਲਾਹ ਕੇ ਪਹਿਲੇ ਇੱਟਾਂ ਉਤਾਰੀਆਂ, ਬਾਅਦ ਚ ਜਦੋਂ ਵੀਡੀਓ ਪਾਈ ਪਿੱਲੀ ਇੱਟਾਂ ਦੀ, ਤੂੰ ਫਟਾਫਟ ਉਹ ਇੱਟਾਂ ਦੁਬਾਰਾ ਲਦਾ ਕੇ ਲੈ ਕੇ ਗਿਆ। ਜੇ ਤੇਰੀਆਂ ਇੱਟਾਂ ਸਹੀ ਸੀ, ਪ੍ਰੂਵਡ ਇੱਟ ਸੀ, ਤੂੰ ਕਿਉਂ ਚੱਕੀ? ਤੇਰੀ ਚੋਰੀ ਇੱਕ ਜਗ੍ਹਾ ਸਾਬਤ ਨਹੀਂ ਹੋਈ। ਤੇਰੀ ਚੋਰੀ ਪੂਰੇ ਸਾਲ ਦੇ ਵਿੱਚ ਮੈਂ 10 ਵਾਰੀ ਵੀਡੀਓ ਪਾ ਕੇ ਤੈਨੂੰ ਚੋਰ ਸਾਬਤ ਕੀਤਾ ਹੈ। ਮੇਰਾ ਤਾਂ ਲੋਕਾਂ ਨੂੰ ਪਤਾ ਹੈ ਮੈਂ ਕੌਣ ਆ, ਕਿੰਨੇ ਜੋਗਾ। ਬੜੇ ਲੋਕਾਂ ਨੇ ਇਹ ਪਹਿਲੀ ਵਾਰੀ ਤੂੰ ਬਦਨਾਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜਾ ਸੱਚ ਬੋਲਦਾ ਹੈ ਨਾ, ਉਹਨੂੰ ਪਤਾ ਹੈ ਸੱਚ ਦੇ ਲੜਨ ਦੇ ਵਿੱਚ ਰਾਹ ਬੜੀ ਔਖੀ ਹੈ। ਸਭ ਨੂੰ ਪਤਾ ਹੈ ਸੱਚ ਦੀ ਲੜਾਈ ਬੜੀ ਔਖੀ ਹੈ। ਮੈਂ ਵਿਪਕਸ਼ ਦਾ ਕੌਂਸਲਰ ਹਾਂ। ਅਸੀਂ ਇੱਦਾਂ ਦੇ ਕੌਂਸਲਰ ਹਾਂ ਜਿਹੜੇ ਤੁਸੀਂ ਅੱਜ ਆਜ਼ਾਦ ਜਿੱਤਣ ਤੋਂ ਬਾਅਦ ਆਪਣੀ ਪਾਰਟੀ BJP ਚ ਰਹੇ ਆ। ਅਸੀਂ ਉਹ ਕੌਂਸਲਰ ਆ। ਅਸੀਂ ਇੱਦਾਂ ਦੇ ਕੌਂਸਲਰ ਨਹੀਂ ਆ ਜਿੱਤ ਕੇ ਸਰਕਾਰ 'ਚ ਚਲੇ ਗਏ, ਸਰਕਾਰ ਦੀ ਛਾਂ 'ਚ ਚਲੇ ਗਏ। ਅਸੀਂ ਬੜੇ ਦੁੱਖ ਸੁੱਖ ਸਹੇ ਆ। ਸਾਡੀ ਚਿੰਤਾ ਨਾ ਕਰ। ਮੇਰੇ ਪਿਤਾ ਜੀ ਸਰਦਾਰ ਜਸਬੀਰ ਸਿੰਘ ਜੱਸਾ ਜੀ, ਮੈਂ ਉਹਨਾਂ ਦਾ ਪੁੱਤਰ ਹਾਂ ਜਿਨ੍ਹਾਂ ਨੇ ਆਪਣੇ ਪਰਿਵਾਰ 'ਚ ਦੋਨੋਂ ਪੁੱਤਰ ਕੌਂਸਲਰ ਜਿਤਾਏ ਆ। ਪੂਰੇ ਪੰਜਾਬ 'ਚ ਇੱਕੋ ਇੱਕ ਪਰਿਵਾਰ ਹੈ ਅੱਜ ਦੇ ਟਾਈਮ 'ਚ। ਮੇਰੇ ਤੋਂ ਪਹਿਲਾਂ ਤਾਂ ਬਹੁਤ ਵੱਡੇ ਵੱਡੇ ਲੋਕ ਆਏ ਆ, ਬੜੇ ਚੰਗੇ ਚੰਗੇ ਬੰਦੇ ਨੇ ਰਾਜਨੀਤੀ ਕੀਤੀ ਹੈ, ਪਰ ਪੰਜਾਬ ਦੇ ਵਿੱਚ ਇਸ ਵਾਰ ਦੋ ਹੀ ਕੌਂਸਲਰ ਆ ਜਿਹੜੇ ਸਕੇ ਭਰਾ ਜਿੱਤੇ ਆ, ਕਿ ਮੇਰੇ ਪਿਓ ਦੀ ਬਦੌਲਤ। ਸਾਡੀ ਇਹ ਕਮਾਈ ਹੈ, ਤੇਰੀ ਕਮਾਈ ਖੂਨ ਦੀ ਕਮਾਈ ਹੈ, ਲੋਕਾਂ ਦੇ ਖੂਨ ਨਿਚੋੜਨ ਦੀ ਕਮਾਈ ਹੈ। ਸਾਡੇ ਜਿਹੜੇ ਅਸੀਂ ਲੋਕਾਂ ਨੂੰ ਟੈਕਸ ਦਿੰਦੇ ਆ, ਉਹ ਕਮਾਈ ਤੂੰ ਚੋਰੀ ਦੀ ਖਾ ਰਿਹਾ, ਉੱਤੋਂ ਸਾਡੇ ਤੇ ਇਲਜ਼ਾਮ ਲਾ ਰਿਹਾ। ਜਿਹਦੇ ਜਿਹਦੇ ਤੇਰੇ ਮਗਰ ਹੈ, ਕਿਉਂਕਿ ਕੰਮ ਕਰ ਰਿਹਾ ਤੇਰਾ ਭਤੀਜਾ, ਦਰਦ ਹੋ ਰਹੀ ਚਾਚੇ ਨੂੰ, 120 ਬੀ ਦਾ ਪਰਚਾ ਵੀ ਤੇਰੇ ਤੇ ਤਿਆਰ ਹੈ। ਤੇਰੀ ਬੜੇ ਚੀਜ਼ਾਂ ਅਸੀਂ ਖੰਗਾਲਣੀਆਂ, ਤੂੰ ਚਿੰਤਾ ਨਾ ਕਰ। ਜਿਹੜੀ ਤੂੰ ਗੱਲ ਬੋਲਿਆ, ਤੈਨੂੰ ਇਹਦੀ ਸਜ਼ਾ ਮਿਲਣੀ ਤੈਅ ਹੈ। ਤੂੰ ਕੋਈ ਚਿੰਤਾ ਨਾ ਕਰ, ਬੜੇ ਪ੍ਰੂਫ ਹੈ ਤੇਰੇ ਖਿਲਾਫ। ਤੂੰ ਜੋ ਬੋਲ ਸਕਦਾ ਹੈ, ਬੋਲ ਲੈ, ਪਰ ਬਾਬਾ ਦੀਪ ਸਿੰਘ ਦਇਆ ਰੱਖਣ, ਮੇਰੇ ਤੇ ਉਸ ਗੁਰੂ ਦਾ ਆਸ਼ੀਰਵਾਦ ਰਵੇ। ਇਹ ਸੱਚ ਦੀ ਲੜਾਈ ਮੈਂ ਹਮੇਸ਼ਾ ਲੜਦਾ ਰਵਾਂਗਾ। ਅਸੀਂ ਬੜੇ ਨੁਕਸਾਨ ਝੱਲੇ ਸੱਚ ਬੋਲ ਕੇ, ਕੋਈ ਪਹਿਲਾ ਨੁਕਸਾਨ ਨਹੀਂ। ਇਹ ਮੇਅਰ ਦੀ ਮੈਨੂੰ ਪਤਾ ਹੈ ਕਿੰਨੇ ਕੁ ਜੋਗੀ ਮੇਅਰ ਹੈ, ਕਿਹੜੇ ਗਲਤ ਕੰਮ ਇਹ ਕਰ ਰਹੀ ਹੈ। ਚਿੰਤਾ ਨਾ ਕਰ, ਇੱਕ ਸਾਲ ਅਸੀਂ ਆਪਣੀ BJP ਨੂੰ ਉੱਪਰ ਲਿਖ ਕੇ ਭੇਜਾਂਗੇ, ਇਹ ਮੇਅਰ ਖਿਲਾਫ, ਇਹ ਠੇਕੇਦਾਰ ਖਿਲਾਫ, ਇਹ ਜਿਹੜਾ ਇਹਦਾ ਆਡਿਟ ਕੀਤਾ ਜਾਵੇ, ਜੋ ਸਾਡੇ ਜਾਖੜ ਸਾਹਿਬ ਕਹਿ ਕੇ ਗਏ ਨੇ, ਜਿਹੜੇ ਸਾਡੇ ਲੁਧਿਆਣੇ ਦੇ ਸਮਾਰਟ ਸਿਟੀ ਦੇ ਪੈਸੇ ਮਿਸਯੂਜ਼ ਹੋ ਰਹੇ ਆ, ਕਿੱਥੇ ਜਾ ਰਹੇ ਆ? ਕਿਉਂਕਿ ਮੇਅਰ ਹਾਊਸ ਦੇ ਮੈਂਬਰ ਲਾ ਮੈਂਬਰ ਹੁੰਦੀ ਕਮੇਟੀ 'ਚ। ਤੇ ਚਿੰਤਾ ਨਾ ਕਰੋ ਮੇਅਰ ਸਾਹਿਬ, ਬੜੀ ਜਲਦੀ ਤੁਹਾਡਾ ਵੀ, ਜਿਵੇਂ DIG ਸਾਹਿਬ ਦਾ ਖੁਲਾਸਾ ਹੋਇਆ, ਤੁਹਾਡਾ ਵੀ ਖੁਲਾਸਾ ਹੋਣ ਜਾ ਰਿਹਾ ਹੈ, ਕਿਉਂਕਿ ਇਹ ਲੜਾਈ ਮੈਂ ਇੱਥੇ ਨਹੀਂ ਲੜਾਂਗਾ। ਵੱਧ ਤੋਂ ਵੱਧ ਤੁਸੀਂ ਪਹਿਲਾਂ ਵੀ ਪਰਚਾ ਕਰਾਇਆ, ਇੱਕ ਪਰਚਾ ਹੋਰ ਕਰਾ ਦਿਓਗੇ। ਪਰਚੇ ਨਾਲ ਬੰਦੇ ਨੂੰ ਡਰਾਇਆ ਧਮਕਾਇਆ ਜਾ ਸਕਦਾ ਹੈ, ਪਰ ਮੈਨੂੰ ਮਾਰਿਆ ਨਹੀਂ ਜਾ ਸਕਦਾ। ਹਾਂ, ਜੇ ਮੈਨੂੰ ਕੁਝ ਹੁੰਦਾ ਹੈ, ਉਹਦੀ ਜ਼ਿੰਮੇਵਾਰ ਮੇਅਰ ਤੇ ਕਮਿਸ਼ਨਰ ਹੋਏਗਾ, ਜੇ ਮੇਰਾ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਹੁੰਦਾ ਹੈ, ਕਿਉਂਕਿ ਸ਼ਰੇਆਮ ਇਹਨਾਂ ਲੋਕਾਂ ਕੋਲ ਹੋਰ ਤਾਂ ਕੋਈ ਤਰੀਕਾ ਨਹੀਂ ਹੈ, ਜਿਹੜਾ ਵੀ ਝਾੜੂ ਦੇ ਖਿਲਾਫ ਬੋਲਦਾ ਹੈ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਪਰ ਪ੍ਰਮਾਤਮਾ ਬਾਬਾ ਦੀਪ ਸਿੰਘ ਦਇਆ ਰੱਖੇ, ਮੈਂ ਇਹਨਾਂ ਦੀ ਕਿਸੇ ਗੱਲ ਤੋਂ ਨਹੀਂ ਡਰਦਾ। ਕੱਲ ਹਾਈ ਕੋਰਟ ਦੇ ਵਿੱਚ ਮੇਅਰ ਤੇ ਕਮਿਸ਼ਨਰ ਤੇ ਜੈਨ ਸਾਹਿਬ, ਜਿਨ੍ਹਾਂ ਨੇ ਚੋਰੀ ਦਾ ਸਾਥ ਦਿੰਦੇ ਹੋਏ ਨਜ਼ਰ ਆ ਜਾਏਗਾ, ਇਹਨਾਂ ਦੇ ਖਿਲਾਫ ਮੈਂ ਕਾਰਵਾਈ ਕਰਨ ਜਾ ਰਿਹਾ ਤੇ ਮਾਨਹਾਨੀ ਦਾ ਪਰਚਾ ਵੀ ਕਰਨ ਜਾ ਰਿਹਾ। ਜਲਦੀ ਬੜਾ ਵੱਡਾ ਜਵਾਬ ਮਿਲੇਗਾ ਤੁਹਾਡੀ ਚੋਰ ਠੇਕੇਦਾਰਾਂ ਨੂੰ। ਤੁਸੀਂ, ਮੈਂ ਨਾਲੇ ਸਾਰੇ ਠੇਕੇਦਾਰਾਂ ਨੂੰ ਚੋਰ ਨਹੀਂ ਕਹਿੰਦਾ, ਤੁਹਾਨੂੰ ਚਾਚੇ ਭਤੀਜੇ ਨੂੰ ਚੋਰ ਕਹਿਣਾ। 20 ਸਾਲ ਦੇ ਕਾਉਂਸਲਰ ਅਸੀਂ ਕਿਸੇ ਠੇਕੇਦਾਰ ਦੇ ਖਿਲਾਫ ਅੱਜ ਤੱਕ ਨਹੀਂ ਬੋਲੇ। ਕੋਈ ਅਸੀਂ ਪਹਿਲੀ ਵਾਰ ਜਿੱਤਿਆ ਹੋਇਆ ਕਾਉਂਸਲਰ ਨਹੀਂ ਮੈਂ, ਮੇਰੇ ਪਿਤਾ ਜੀ ਤਿੰਨ ਟੈਨਿਓਰਾਂ ਪੂਰੀਆਂ ਕਰ ਚੁੱਕੇ ਨੇ। ਅਸੀਂ ਉਹ ਕਾਉਂਸਲਰ ਹਾਂ ਜਿਹੜਾ 2200 ਵੋਟ ਤੇ ਮੇਰਾ ਭਰਾ ਜਿੱਤਿਆ, 200, 150, 175 ਵੋਟ ਤੇ ਮੈਂ ਜਿੱਤਿਆ। ਵਿਪਕਸ਼ 'ਚ ਹੁੰਦਿਆਂ ਸੁੰਦਿਆਂ ਸਾਨੂੰ ਲੋਕਾਂ ਦਾ ਬੜਾ ਪਿਆਰ ਹੈ। ਲੋਕਾਂ ਨੇ ਬੜੇ ਪਹਿਲਾਂ ਵੀ ਲਾਂਛਨ ਲਾਏ, ਕਿਸੇ ਦਾ ਲੋਕਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਤੂੰ ਚੋਰ, ਆਪਣੀ ਤਿਆਰੀ ਕਰ, ਜਿਹੜੇ ਝੂਠੇ ਇਲਜ਼ਾਮ ਹੋਏ ਐ ਉਹ ਤੂੰ ਕਿੱਦਾਂ ਪਚਾਣੇ ਐ। ਜਲਦੀ ਮਿਲਾਂਗੇ ਕੋਰਟ ਦੇ ਵਿੱਚ।